سنبھال لو گوچیاں ہوئی خوشیاں بھی واپس آ جاتی <تصفح> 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 سانو مہاراج سنبھال بن ਇੱਕ ਨੌਕਰ ਨਹੀਂ ਮਾਣ ਮੱਖਣ ਸ਼ਾਹ ਲੁਬਾਣੇ ਦੇ 500 ਨੌਕਰ ਸੀ ਪਰਿਵਾਰ ਸਾਰਾ ਵੇੜੇ ਵਿੱਚ ਨੌਕਰ ਸਾਰੇ ਵੇੜੇ ਵਿੱਚ ਕਿੱਡਾ ਤਕੜਾ ਬਿਜ਼ਨਸ ਹੋਏ ਜਿਸ ਤਰ੍ਹਾਂ ਵੇੜਾ ਉਹਦਾ ਰੇਤੇ ਵਿੱਚ ਫਸ ਗਿਆ ਪਾਣੀ ਭਰੇ کئی ਘੰਟੇ کئی ਦਿਨ ਨਹੀਂ ਦਿਖਿਆ ਇਹਨੂੰ ਦੂਜੇ ਬਨੇ ਖੜੋ ਤੇ ਇਹੀ ਕਹ ਲੋ ਵੀ ਜਿਵੇਂ ਕੱਖਾਂ ਕੱਖਾਂ 'ਚ ਰੋਲਣ ਵਾਲਾ ਸਮਾਂ ਨੇੜੇ ਨਜ਼ਰ ਆ ਗਿਆ ਇੱਕ ਤੁਸੀਂ ਬਾਹ ਫੜੀ ਇੱਕ ਰੂਪ ਬਾਬੇ ਬਕਾਲੇ ਬੈਠਾ ਚੌਂਕੜਾ ਮਾਰ ਕੇ ਤੇ ਦੂਜਾ ਰੂਪ ਸਤ ਸਮੁੰਦਰ ਪਾਰ ਮੋਢਾ ਲਾ ਕੇ ਸਿੱਖ ਦਾ ਬੇੜੇ ਬੰਨਾ ਲਾ ਜੰਗੀ ਸੁਖਣਾ ਵੀ ਮਾੜੀ ਨਹੀਂ ਇੱਥੇ ਹੋਵੇਂ ਨਾ ਹੋਵੇ ਉਨੇਰ ਦਾਸ ਵੇ ਤੇ ਸੁਖ ਲਿਆ ਸੀ ਮੈਂ 512 ਭੇਟਾ ਕਰਾਂਗਾ ਮੇਰਾ ਬੇੜਾ ਬਚਾਲੂ ਆਖੋ ਸਾਈ ਤੁਜਾ ਪੰਜ ਸ਼ਿਨਾਨਾ ਕੀਤਾ ਸੀ ਸੋਚਮਤਾ ਲਿਆਂਦੀ ਪੈਰਾਂ ਤੇ ਛਿੱਟੇ ਹੱਥਾਂ ਤੇ ਚਿਹਰੇ ਤੇ ਤੀਜਾ ਸਤ ਸਰੂਪ ਸਤਗੁਰਾਂ ਦਾ ਧਿਆਨ ਕੀਤਾ ਸੀ ਜੋ ਤਾਂ ਜਪਜੀ ਸਾਹਿਬ ਦੀ ਦਾ ਪਾਠ ਕੀਤਾ ਸੀ ਮੱਖਣ ਸ਼ਰ ਲਵਾਣੇ ਨੇ ਅਰਦਾਸ ਤੋਂ ਪਹਿਲਾਂ ਆਖੋ ਸਤਨਾਮ ਇਹ ਵੇਦੀਆਂ ਨੇ ਸਤਿਗੁਰੂ ਦੇ ਸਰੂਪ ਦਾ ਧਿਆਨ ਧਰਨਾ ਜਪਜੀ ਸਾਹਿਬ ਪਾਠ ਕਰਕੇ ਅਰਦਾਸ ਕਰਨੀ ਸੁਚਮਤਾ ਲਿਆਉਣੀ ਸਰੀਰ ਵਿੱਚ ਸਾਵਧਾਨਤਾ ਲਿਆਉਣੀ ਉੱਚੀ ਬੋਲ ਕੇ ਨਹੀਂ ਚਾਰ ਬੰਦਿਆਂ 'ਚ ਨਹੀਂ ਮਨ ਵਿੱਚ ਧਾਰ ਲਿਆ ਮੈਂ ਤੁਹਾਡੇ ਦਿਲ ਦੇ ਚੋਂ 500 ਮੋਹਰਾ ਇਹ ਚੰਗੀ ਜੀਜ ਵੀ ਮਨ 'ਚ ਧਾਰੀ ਇਹਦਾ ਵੀ ਅਸਰ ਹੈ ਆਖੋ ਸਤਨਾਮ ਵਾਹਿਗੁਰੂ ਇੱਕ ਰੂਪ 바ਵੇ ਬਕਾਲੇ ਬੈਠਾ ਦੂਸਰਾ ਰੂਪ ਸਤ ਸਮੁੰਦਰ ਪਾਰ ਮੋਢਾ ਦੇ ਕੇ ਕਿਹੜਾ ਬੰਨੇ ਲਾ ਰਿਹਾ ਹੈ ਤੁਸੀਂ ਨਕਸ਼ਾ ਲਿਆਓ ਨਾ ਬੋੜਦੇ ਤੇ ਕੱਖਾਂ ਚ ਰੁੱਲ ਜਾਣਾ ਸੀ ਨੌਕਰ ਵੀ 500 ਪਰਿਵਾਰ ਵੀ ਆਪ ਵੀ ਸਮਾਨ ਵੀ ਸਭ ਕੁਝ ਰੁੱਲ ਜਾਣਾ ਸੀ ਇੱਕ ਤੁਸੀਂ ਦਰਸ ਦੇ ਘਰ ਵਿੱਚ ਆ ਗਏ ਹੋ ਤੇ ਕਿੰਨੀਆਂ ਗਵਾਚੀਆਂ ਖੁਸ਼ੀਆਂ ਮੱਖਣਛਾਲ ਵਾਣੇ ਦੀ ਝੋਲੀ ਚ ਵਾਪਸ ਪੈ ਗਈ ਨਹਾ ਆਮ ਕਟੜ ਲੋਗ ਇਹ ਚੀਜ਼ ਦਾ ਥੋੜਾ ਕਹਿੰਦੇ ਵੀ ਆ ਜੀ ਇਹ ਕਿਉਂ ਕਹਿੰਦੇ ਜੀ ਮੋਢਾ ਦੇ ਕੇ ਕੋਈ ਇਤਿਹਾਸ ਹੈ ਭਾਈ ਕਿਉਂਕਿ ਉਹਨੇ ਜਦੋਂ ਆਇਆ ਫਿਰ ਬਾਈ ਮੰਜੀਆਂ ਹਰ ਕੋਈ ਗੁਰੂ ਬਣੀ ਬੈਠਾ ਹੈ ਧੀਰਮਲ ਵੀ ਵਿੱਚ ਹੈ ਨਿਰਾਸ਼ ਹੋ ਗਿਆ ਸਭ ਅੱਗੇ ਪੰਜ ਪੰਜ ਰੱਖੀਆਂ ਆਪੇ ਸਤਿ ਆਵੇਗਾ ਬੋਲੇ ਕਿਸੇ ਨੂੰ ਪੁੱਛਿਆ ਵੀ ਇੱਥੇ ਕੋਈ ਹੋਰ ਵੀ ਹੈ ਹੁਣ ਮੇਰੇ ਕੋ ਤੇ ਨਹੀਂ ਬੋਲਿਆ ਜਾਣਾ ਵੀ ਉਹਨੇ ਆਖਿਆ ਤੇ ਗਾ ਦੇਗਾ ਹੈ ਕਮਲਾ ਆਪ ਕੋ ਸਾਥ ਨਾ ਮਹਾਰਾਜ ਹੋ ਰਹੇ ਸੀ ਮਾਤਾ ਗੁਜਰੀ ਦੇ ਚਰਨ ਧੋਦੇ ਕੇ ਪਿਆ ਕਰੋ ਜਿੰਨੇ 26 ਸਾਲ ਗੇਟ ਦੇ ਪਹਿਰਾ ਦਿੱਤਾ ਹੈ ਕੋਈ ਸੇਵਾ ਜੀ ਕਮੀ ਨਾ ਜਾਵੇ ਕੋਈ ਕਮੀ ਨਾ ਜਾਵੇ ਤੇ ਉਸੇ ਰੇਲੇ ਨੇ ਪੁਚਾਵਾਂ ਮਹਾਪੁਰਸ਼ ਕਹਿੰਦੇ ਸੀ ਗ੍ਰਸਤੀ 1 ਸਾਲ ਤਪ ਕਰੇ ਸਾਧੂ 100 ਸਾਲ ਕਰੇ ਪ੍ਰਤੀ ਵਰਤ ਇਸਤਰੀ 1 ਮਹੀਨਾ ਕਰੇ ਫਲ ਬਰਾਬਰ ਆਖੋ ਸਤਨਾਮ ਵਾਹਿਗੁਰੂ ਵਾਤਾ ਗੁਜਰੀ ਦੇ ਰੱਬ ਨੇ ਅਤੇ ਬ੍ਰਤਾ ਇਸਤਰੀ ਵੀ ਨੇ ਬੰਦਗੀ ਵਾਲੇ ਵੀ ਨੇ ਸਿੱਖ ਕੌਮ ਵਰਗਾ ਵੀਰ ਹੀ ਕੋਈ ਨਹੀਂ ਗੁਰੂ ਗੋਬਿੰਦ ਸਿੰਘ ਜੀ ਦੇ ਪਰੇ ਤੋਂ ਪਰੇ ਆ ਚਾਰ ਸਹਿਬ ਜੀ ਦੀ ਨਹੀਂ ਮਾਣ ਮਾਤਾ ਜੀ ਦੀ ਨਹੀਂ ਮਾਣ ਪੰਜ ਪਿਆਰੇ ਨਹੀਂ ਮਾਣ ਇੱਕ ਜਗਾਰਾ ਦੇਣਾ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਬਾ ਦੀਪ ਸਿੰਘ ਭਾਈ ਮਨੀ ਸਿੰਘ ਦੀ ਵਰਗੇ ਸਿੱਖ ਹੀ ਨਹੀਂ ਮਾਣ ਸਸ ਸ੍ਰੀ ਅਕਾਲ ਢੱਡਾ ਵਟਾ ਪਿਓ ਮਹੰਗੁਰੂ ਗੋਬਿੰਦ ਸਿੰਘ ਸਾਹਿਬ ਵਾ ਵਾ ਬੋਲੋ ਸਾਰੇ ਧੰ ਗੁਰੂ ਗੋਬਿੰਦ ਸਿੰਘ ਸਾਹਿਬ ਧੰ ਗੁਰੂ ਗੋਬਿੰਦ ਸਿੰਘ ਸਾਹਿਬ ਧੰ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਪੰਜ ਪਿਆਰੇ ਨਹੀਂ ਮਾਨ ਚਾਰ ਸਾਹਿਬ ਜਾਦੇ ਨਹੀਂ ਮਾਨ ਮਾਤਾ ਗੁਜਰਕੌਰ ਨਹੀਂ ਮਾਨ ਉਹਨਾਂ ਦੇ ਸਿੱਖ ਨਹੀਂ ਮਾਨ ਤੇ ਸਾਡੀ ਗੀਦੇ ਸੁਣ ਕੇ ਬੈਟਰੀ ਚਾਲੇ ਗੋਜੇ ਗੁਰੂ ਗੋਬਿੰਦ ਸਿੰਘ ਆਪ ਕੱਡੇ ਵੱਡੇ ਹੋਣੇ ਗੋਬਿੰਦ ਸਿੰਘ ਜੀ ਮੌਜ ਮੇ ਅਗਰਿਆ ਗਏ ਕਤਰੇ ਸੇ ਦਰਿਆ ਕਰ ਦਿਆ ਨਦਰੇ ਰਹਿਮਤ ਜਿਸ ਪਰ ਪੜੀ ਬੰਦੇ ਸੇ ਖੁਦਾ ਕਰ ਦਿਆ ਬੰਦੇ ਸੇ ਖੁਦਾ ਕਰ ਦਿਆ ਬਾਬਾ ਦੀਪ ਸਿੰਘ ਅੱਜ ਖੁਦਾ ਵਾਂਗੂੰ ਦਾਤਾ ਬਣਦੇ ਵੇ ਚਾਰ ਸਹਿਬਜ਼ਾਦੇ ਅੱਜ ਖੁਦਾ ਵਾਂਗੂੰ ਦਾਤਾ ਵੰਡਦੇ ਪਏ ਆ ਕਈ ਵਾਰੀ ਚਾਰ ਸਹਿਬਜ਼ਾਦੇ ਵਿਆਹਤਾ ਦੇ ਘਰ ਚ ਆ ਜਾਣ ਫਤਿਹਗੜ ਸਾਹਿਬ ਮੱਥਾ ਟੇਕਣ ਜਾਈਏ ਚਲੋ ਅਸੀਂ ਗ੍ਰਸਤੀ ਆ ਕੋਈ ਮੰਗਦੇ ਕੋਈ ਹੁੰਦਾ ਹੀ ਆ ਕਈ ਵਾਰੀ ਹਾਰ ਲਈ ਟੱਪਣ ਦੇਂਦੇ ਵਾਪਸ ਝੋਲੀ ਫਰ ਕੇ ਭੇਜਦੇ ਖੁਦਾ ਵਾਂਗੂ ਦਾਤਾਂ ਵੰਡ ਰਹੇ ਗੁਰੂ ਗੋਬਿੰਦ ਸਿੰਘ ਨੇ ਵੱਡੇ ਹੋਣੇ ਮੈਂ ਗੱਲ ਕਰ ਰਿਹਾ ਆ ਸਾ ਵੀ ਕਿ ਕਈ ਕਹਿੰਦੇ ਜੀ ਮੋਢਾ ਨਾ ਕਹੋ ਇਤਿਹਾਸ ਹੈ ਵੀ ਉਹ ਉਹਨੇ ਪੁੱਛਿਆ ਅਗਲੇ ਦਿਨ ਕੋਈ ਹੋਰ ਹੈਗੇ ਹੁਣ ਆ ਗਿਆ ਵੀ ਇਸ ਤਰ੍ਹਾਂ ਹੀ ਭੋਰੇ ਵੇ ਜੀ ਉੰਦਾ ਜਿਵੇਂ ਕਹਿੰਦਾ ਨਾ ਚਲ ਆਇਆ ਵਾ ਕਾਰਵਾਈ ਪਾਰਾਂ ਤੇ ਨੇੜੇ ਦੇ ਮਾਤਾ ਜੀ ਆਖਿਆ ਸੀ ਮੈਂ ਦਰਸ਼ਨ ਕਰਨੇ ਆ ਕਰ ਲਓ ਉਹ ਕਹਿੰਦੇ ਦਰਸ਼ਨ ਕਰਦੇ ਆਈ ਮਨ ਨੂੰ ਸਕੂਨ ਮਿਲਿਆ ਵੀ ਸਹੂਨ ਮੇਲੇ ਦਾ ਕਹਿੰਦਾ ਲੱਗਦਾ ਗੁਰਨਾਨਕ ਇਸੇ ਵੇੜੇ ਹੀ ਹੈ ਇਤਿਹਾਸ ਹੈ ਉਹਨੇ ਪੰਜ ਰੱਖੀਆਂ ਮਹਾਰਾਜ ਸੋਲ ਗਏ ਉਹ ਭਾਈ ਲਾਲਚ ਤੇ ਨਹੀਂ ਪਰ 500 ਸੋਖ ਕੇ ਤੇ ਪੰਜ ਰੱਖਣੇ ਆਖੋ ਸਾਥ ਕੋਈ ਵਾਹ ਕੋਈ ਵਾਹ ਇਹ ਕੋ ਇਹਾਸਾ ਮਾਰਾਇਨੇ ਐਂ ਜੇ ਮੋਡੇ ਤੋਂ ਖਜੂਰੀਆ ਲਾਇਆ ਕਹਿੰਦੇ ਉਹ ਮੱਖਣ ਸ਼ਰ ਲੁਬਾਣੇ ਅਜੇ ਤੇ ਮੋਡੇ ਤੋਂ ਮੇਖਾਂ ਦੇ ਨਿਸ਼ਾਨ ਵੀ ਨਹੀਂ ਗਏ ਜਿਹੜਾ ਮੋਡਾ ਦੇਖ ਕੇ ਬਨੇ ਲਾਇਆ ਬੇੜਾ ਜੇ ਦੇਖਾਂ ਦੇ ਨਿਸ਼ਾਨ ਵੀ ਨਹੀਂ ਗਏ ਆਖੋ ਸਾ ਬਸੀ ਇਹਨੂੰ ਫਾਤਾ ਰੋਲਾ No ਇਸ ਤਾਰਾ ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ ਕੋਈ ਹੋਆ ਕਰਮ ਰਤ ਕੋਈ ਧੀਰਤ ਨਾਇਆ ਦਾਸੀ ਹਰ ਕਾ ਨਾਮ ਧਿਆਇਆ ਬੰਧਨ ਕਾਟਨ ਹਾ ਦਿਸਵਾਮੀ